ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਤੇ ਭਰਾਵਾਂ ਨੂੰ ਬਾਈ।
ਹਾਂਜੀ।
ਤੇ ਬਾਬਿਓ, ਤੁਹਾਨੂੰ ਪਤਾ ਹੀ ਆ ਬਾਈ, ਹੁਣ ਸੀਜ਼ਨ ਹੈ ਟਰੈਕਟਰਾਂ ਦਾ। ਮਹਾਰਾਜ ਦੀ ਕਿਰਪਾ ਨਾਲ ਆਪਾਂ ਡੇਲੀ ਟਰੈਕਟਰ ਦਈ ਜਾਂਦੇ ਆ।
ਠੀਕ ਹੈ ਜੀ।
ਤੇ ਅੱਜ ਵੀ ਆਪਾਂ ਨੇ ਦੋ ਟਰੈਕਟਰ ਸੇਲ ਕਰੇ ਆ ਜੀ।
ਕਿਹੜਾ ਕਿਹੜਾ ਜੀ?
ਇੱਕ ਤਾਂ ਵੀਰੇ ਆਪਾਂ ਨੇ 585 ਵੇਚਿਆ, ਇੱਕ ਆਪਣੇ ਵੇਚਿਆ ਫੋਰਡ।
ਠੀਕ ਹੈ ਜੀ। ਓਕੇ।
ਹਾਂ, ਬਾਕੀ ਆਪਣੇ ਕੋਲ ਇੱਕ ਦੋ ਟਰੈਕਟਰ ਆਏ ਵੀ ਆ ਨਵੇਂ ਬਾਈ, ਉਹ ਵੀ ਆਪਾਂ ਦਿਖਾ ਦੇਣੇ ਤੁਹਾਨੂੰ।
ਉਹ ਫੋਰਡ ਖੜਾ। ਠੀਕ ਹੈ।
ਆਵਲੇ ਵੀ ਇਹਨਾਂ ਨੂੰ ਮਿਲੋ ਬਾਈ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਬੈਟਰੀ ਰੱਖੀ ਹੈ।
ਬੈਟਰੀ ਕਿਹਦੇ ਪਰ ਰੱਖਣੀ ਹੈ? ਅਰਜਨ, ਅੱਛਾ, ਅਰਜਨ ਦੀ ਉਹਦੀ ਹੈ ਇਹ। ਮੈਂ ਕਿਤੇ ਆਪਣੀ ਦੇ ਕੇ ਬੈਟਰੀ।
ਨਹੀਂ, ਆਪਣੇ ਕੱਖਾ ਲੱਗਿਆ। ਤੇ ਹੋਰ ਰਮੀ ਵੀਰੇ?
ਹਾਂਜੀ। ਬਾ ਵਧੀਆ ਵੀਰੇ, ਵਧੀਆ।
ਲੱਗਿਆ ਹੋਇਆ ਜੀ ਤੇਰਾ?
ਐਂ ਜੀ ਲੱਗਿਆ ਹੋਇਆ ਪੂਰਾ।
ਠੀਕ ਆ। ਆਪਾਂ ਦਾ 855 ਵੀ ਦਿਖਾਉਣਾ ਆ ਗਿਆ।
ਚੜ੍ਹਦੀ ਕਲਾ।
ਆ ਵੀ ਬਾਈ ਆਪਾਂ ਨੇ ਫੋਰਡ ਵੇਚਤਾ ਅੱਜ।
ਠੀਕ ਹੈ ਜੀ। ਇਹ ਵੀ ਬਾਈ ਕਰਤਾ ਸੇਲ, ਕੱਲ ਨੂੰ ਲੈ ਕੇ ਜਾਊਗਾ ਬਾਈ ਇਹਨੂੰ।
ਨਾਲੇ ਉਧਰ ਨੂੰ ਕਰਕੇ ਲਾਉਣਾ ਮਾੜਾ ਜਿਹਾ ਮੈਂ ਉਧਰ ਨੂੰ ਕਰਕੇ ਲਾਉਣਾ ਟਰੈਕਟਰ।
ਹੈਂ, ਲਾ ਦੇ।
ਥੋੜੀ ਬੈਟਰੀ ਡਾਊਨ ਹੋ ਗਈ ਸਲਫਾਂ ਵੱਜ ਵੱਜ ਕੇ ਯਾਰ।
ਨਾ ਹੁਣ ਤਾਂ ਹੋ ਗਈ ਚਾਰਜ, ਹੁਣ ਤਾਂ ਹੋ ਗਈ ਚਾਰਜ ਮਾੜੀ ਜੀ। ਸਵੇਰ ਦੀ ਲਾਈ ਹੈ ਬੈਟਰੀ। ਆ ਵੀ ਬਾਈ ਟਰੈਕਟਰ ਕਰਤਾ ਸੇਲ, ਥੋੜਾ ਜਿਹਾ ਕੰਮ ਰਹਿੰਦਾ ਇਹਦਾ, ਤਾਂ ਕਰਕੇ ਬਾਈ ਹੁਣ ਕਹਿੰਦਾ ਮੈਂ ਕੱਲ ਨੂੰ ਲੈ ਕੇ ਜਾਊਂਗਾ ਸਵੇਰੇ ਟਰੈਕਟਰ ਇਹ, ਉਹਦੇ ਕਰਕੇ ਰੱਖ ਲਿਆ ਮਾੜਾ ਜਿਹਾ, ਕੱਲ ਨੂੰ ਕੰਮ ਕਰਾ ਕੇ ਇਹਦਾ ਫੇਰ ਦੇਣਾ ਇਹਦਾ ਟਰੈਕਟਰ ਸੇਲ, ਕੱਲ ਨੂੰ ਲੈ ਕੇ ਜਾਊਂਗੇ। ਆਹ ਚੈੱਕ ਕਰ ਸਕਦੇ ਹੋ, ਇਹ ਆ ਬਾਈ 19 ਮਾਡਲ ਟਰੈਕਟਰ 855। ਕੰਡੀਸ਼ਨ ਤੁਸੀਂ ਦੇਖ ਲਓ ਟਾਇਰਾਂ ਦੀ। ਇਹ 19 ਮਾਡਲ ਹੈ ਨਾ ਵੀਰੇ?
19 ਹੈ ਵੀਰੇ, 19 ਮਾਡਲ।
ਠੀਕ ਹੈ ਜੀ।
ਰੰਮੀ ਵੀਰੇ, ਇਹ ਟਰੈਕਟਰ ਆਪਣੇ ਰੋਪੜ ਦਾ ਨੰਬਰ ਹੈ, ਫਸਟ ਓਨਰ ਹੈ।
ਓਕੇ। PB 12।
ਹਾਂ, ਤੇ ਟਰੈਕਟਰ ਦੇ ਚਾਰੇ ਟਾਇਰ ਨਾਲ ਦੇ ਆ। ਪਿਛਲੇ ਟਾਇਰ ਹੋਣਗੇ ਬਾਈ 70 ਪੈਸੇ, ਮੁਰਲੇ ਵੀ 70 75 ਪੈਸੇ ਹੋਣ।
ਕੰਡੀਸ਼ਨ ਬਹੁਤ ਵਧੀਆ, ਸਾਫ਼ ਪਿਆ ਬਾਈ ਟਰੈਕਟਰ, ਦੇਖ ਸਕਦੇ ਹੋ ਤੁਸੀਂ।
ਕੁਛ ਨਹੀਂ ਖੁੱਲਿਆ। ਹੋਰ ਵੀਰੇ ਠੀਕ ਹੈ ਜੀ?
ਜਮਾਂ ਹੀ ਨਵੇਂ ਹੀ ਟਾਇਰ ਆ ਇੱਕ ਲੇਖੇ ਦੇ।
ਹੋ ਗਿਆ ਵੀਰੇ ਉਧਰ ਕੰਮ ਆਪਣਾ?
ਬਾਕੀ ਪਿੱਛੇ ਤੇ ਵੀ ਤੁਹਾਨੂੰ ਦਿਖਾ ਦਿੰਦੇ ਆ, ਪਿੱਛੇ ਤੇ ਵੀ ਚੈੱਕ ਕਰ ਸਕਦੇ ਆ। ਆ ਮੁੰਡੇ ਦੀ ਟੌਰ ਦੇਖ, ਟੌਰ ਮੁੰਡੇ ਦੀ।
ਹੋਰ ਬਾਈ
ਵੀਡੀਓ ਵਧੀਆ ਆਉਂਦੀ ਯਾਰ ਉਹਨੂੰ ਨਾ, ਫੋਟੋ ਵਧੀਆ ਆਉਂਦੀ ਆ ਐਨ ਪੂਰੀ।
ਹੈ ਵਧੀਆ ਆਉਂਦੀ।
ਅੱਜ ਫਿਰ ਹੋ ਗਈ ਪਾਲਟੀ ਟਰੈਕਟਰ ਦੀ।
ਟਰੈਕਟਰ ਦੀ ਬਾਈ ਹੋ ਗਈਆਂ ਬਾਲਟੀਆਂ, ਦੋ ਹੋ ਗਈਆਂ, ਇੱਕ ਫੋਰਡ ਦੀ, ਇੱਕ ਮਹਿੰਦਰਾ ਦੀ।
ਮਹਿੰਦਰਾ। ਅੱਛਾ।
ਆਵੇ ਵੀਰੇ, ਤੇਰੇ ਮੂਹਰੇ ਦਾ ਨਾ ਖੜ ਕੇ ਸਾਲੀ ਸ਼ਰਮਿੰਦਗੀ ਜੀ ਮਹਿਸੂਸ ਹੋਈ ਆ। ਨਾਲੇ ਮੇਰੀ 6 ਫੁੱਟ ਹਾਈਟ ਆ ਬਾਈ, ਤਾਂ ਵੀ ਇਹਦੇ ਮੂਹਰੇ ਖੜ ਕੇ ਐਂ ਲੱਗਦਾ ਵੀ
ਹਾਂ,
ਬਸ 6-4 ਮੇਰੀ ਆ।
ਕਿੰਨੀ? 7 ਹੋ ਗਈ ਤੇਰੀ?
6-4।
ਉਹ ਵੱਧ ਆ ਇਹਦੀ ਯਾਰ, ਵੱਧ ਆ ਯਾਰ, ਉਹ ਵੱਧ ਆ ਯਾਰ।
6-4 ਹੈ? ਨਹੀਂ, ਵੱਧ ਹੈ।
ਮੈਂ 6 ਫੁੱਟ ਦਾ,
6 ਫੁੱਟ ਦਾ
6 ਪੂਰੇ 6 ਫੁੱਟ ਦਾ।
ਉਹ 6 ਫੁੱਟ ਦਾ ਯਾਰ ਮੈਂ।
ਲੱਗਦਾ ਨਾ ਯਾਰ ਦਾ।
ਇਹਦੀ ਘੱਟ ਦੇ ਘੱਟ ਵੀ 6 ਫੁੱਟ 7, 6 ਫੁੱਟ 6
ਹਾਂ,
ਨਹੀਂ ਯਾਰ,
7 ਇੰਚ ਹਾਈਟ ਆ।
ਹੈਗੀ ਆ, ਹੈਗੀ ਆ।
6-4 ਆ ਯਾਰ।
ਉੱਪਰ ਤੇ ਪੱਗ ਬੰਨ੍ਹਦਾ, ਉੱਪਰ ਤੇ ਬੂਟ ਬੜੇ ਪਾਉਂਦਾ ਇਹ। ਚੱਲ ਪੱਗ ਤਾਂ ਹਾਂ।
6.5 ਫੁੱਟ ਹੈਗੀ ਆ ਤੇਰੀ।
ਪਾਪਲੇ ਵੀਰੇ, ਤੁਸੀਂ ਕਿੰਨੇ ਟਰੈਕਟਰ ਵੇਚਦੇ ਮਹੀਨੇ ਮਾਏ ਦੱਸੋ?
ਮਹੀਨੇ 'ਚ ਹੋ ਗਏ 6।
ਅਸੀਂ ਮਹੀਨੇ ਦਾ ਕਿੰਨੇ ਟਰੈਕਟਰਾਂ ਦਾ ਰਿਕਾਰਡ ਹੋ ਗਿਆ ਸਾਡਾ?
ਗਿਣਤੀਆਂ ਨਹੀਂ ਕੋਈ।
ਸਾਡਾ ਮਹੀਨੇ ਦਾ 25 ਟਰੈਕਟਰਾਂ ਦਾ ਰਿਕਾਰਡ ਹੋ ਗਿਆ।
ਇਹਦਾ ਉਸਤਾਦ ਲੋਕ ਆ ਯਾਰ ਤੁਸੀਂ।
ਕਰ ਗੱਲ।
ਹਸਪਤਾਲ ਹਸਪਤਾਲ ਤੋਂ
ਲੈ, ਬੜੇ ਬੰਦੇ ਆ।
ਨਵੀਂ ਵੀਰੇ ਦਿਖਾ ਟਰੈਕਟਰ, ਵੀਡੀਓ ਨਾ ਕਰ ਕੋਈ ਤੇ ਸਾਰਾ ਕੁਝ ਨਾਲ ਦਾ ਰਮੀ ਬਾਈ,
ਟਰੈਕਟਰ ਬਾਈ ਇਹਨਾਂ ਨੂੰ ਦਿਖਾਤਾ ਐਨ ਪੂਰਾ, ਸਾਰਾ ਕੁਝ ਓਰੀਜਨਲ ਆ, ਸਾਰਾ ਕੁਝ।
ਕਲੱਚ ਤੱਕ ਵੀ ਨਾਲ ਦਾ ਟਰੈਕਟਰ ਦਾ। ਇੱਧਰੋਂ ਦਿਖਾ, ਕਲੱਚ ਦੇ ਨਾਲ ਸਾਰੇ ਇੰਜਣ ਉਂਜਣ ਸਾਰਾ ਕੁਝ ਸੀਲਡ ਆ ਬਾਈ ਟਰੈਕਟਰ ਦਾ। ਠੀਕ ਆ, ਆ ਜਾ ਇੱਧਰ ਨੂੰ ਆ ਜਾ। ਇੰਜਣ ਦਿਖਾ ਦੇ ਬਾਈ।
ਲਾ ਬਾਈ, ਕਰੋ ਚੈੱਕ। ਐ ਸਾਫ ਪਿਆ ਇੰਜਣ, ਕੋਈ ਲੀਕੇਜ ਨਹੀਂ, ਨਾ ਕੋਈ ਚਾਬੀ ਲੱਗੀ।
ਕਿਸੇ ਚੀਜ਼ ਨੂੰ ਬਾਈ ਚਾਬੀ ਨਹੀਂ ਹੈਗੀ। ਠੀਕ ਹੈ ਜੀ। ਹਾਂ, ਇੱਕ ਹੁਣ ਮੈਂ ਦੱਸਦਾ ਰਿਹਾ, ਤੂੰ ਕਾਹਦੇ ਬੋਲੀ ਜਾਂਦਾ ਵਿੱਚ? ਇੱਕੋ ਗੱਲ ਦੋ ਦੋ ਵਾਰ ਕਾਹਦੇ ਬੋਲਦਾ ਹੈ?
ਨਾ ਨਾ, ਕੋਈ ਨਹੀਂ, ਕੋਈ ਨਹੀਂ,
ਤੇ
ਹੋ ਜਾਂਦਾ, ਠੀਕ ਨਹੀਂ।
ਹੋ ਜਾਂਦਾ।
ਬਾਕੀ ਬਾਈ ਆਇਆ ਟਾਇਰ ਟੂਰ ਵੀ ਮੇਰੇ ਨਾਲ ਦੇ ਆ, ਉਰੇ ਮਾਰ ਕੇ ਹੁੰਨੇ ਆਪਾਂ ਬਾਈ ਮਾਰ ਕੇ ਦਿਖਾਉਂਦੇ ਆ ਟਾਇਰਾਂ ਦੇ।
ਗਰਮੀ ਬਹੁਤ ਹੀ ਅੱਜ।
ਕਈ ਬਾਈ ਕਹਿ ਦਿੰਦੇ ਆ ਤੁਸੀਂ ਹੇਰ ਫੇਰ ਕਰਦੇ ਆ ਬਾਈ, 1 ਰੁਪਈਏ ਦੀ ਵੀ ਹੇਰ ਫੇਰ ਹੋਈ ਬਾਈ ਕਿਸੇ ਨਾਲ, ਜੇ ਕਿਸੇ ਨਾਲ ਅੱਜ ਤੱਕ ਹੋਈ ਹੋਈ ਉਹ ਵੀ ਦੱਸ ਦਿਓ।
ਠੀਕ, ਹਾਂ, ਉਹ ਵੀ ਦੱਸ ਦਿਓ। ਹਾਂ,
ਜਿੰਨੇ ਬੰਦੇ ਟਰੈਕਟਰ ਲੈ ਕੇ ਗਏ ਆ, ਜੇ ਇਹਦੇ 'ਚ ਵੀ ਹੋਈ ਉਹ ਵੀ ਆਪਣੀ ਜ਼ਿੰਮੇਵਾਰੀ ਬਾਈ।
ਠੀਕ ਹੈ।
ਆ ਪਿਛਲੇ ਹਿੱਸੇ ਉਸੇ ਦੇ ਨਟ ਸਭ ਸਾਰੇ ਨਾਲ ਦੇ ਆ। ਮਗਰਾੜ ਦਿਖਾ ਦੇ ਵੀਰੇ। ਠੀਕ ਹੈ,
ਕੋਈ ਕੰਪਲੇਂਟ ਆਈ ਹੋਵੇ ਵੀਰੇ ਟਰੈਕਟਰ ਦੀ?
ਰੋਪੜ ਦਾ ਨੰਬਰ ਹੈ। ਹੈਂ
ਟਰੈਕਟਰ ਦੀ ਕੋਈ ਕੰਪਲੇਂਟ ਆਈ ਹੋਵੇ?
ਵੀਰੇ, ਕੰਪਲੀਟ ਆਪਣਾ, ਆਪਾਂ ਪੂਰੀ ਤਸੱਲੀ ਕਰਕੇ ਲਏ ਆ, ਜ਼ਿਮੀਂਦਾਰ ਨੇ ਵੀ ਪੂਰੀ ਤਸੱਲੀ ਦਿੱਤੀ ਆ।
ਠੀਕ ਹੈ ਜੀ,
ਬਾਕੀ ਜਾਣੀ ਕਿ ਆਪਾਂ ਅਗਲੇ ਨੂੰ 5-4 ਦਿਨ ਹਫ਼ਤੇ ਦੀ ਪੂਰੀ ਤਸੱਲੀ ਦੇਵਾਂਗੇ ਬਾਈ ਟਰੈਕਟਰ। ਠੀਕ ਆ।
ਓਕੇ ਓਕੇ, ਠੀਕ ਹੈ। ਹਾਂਜੀ ਵੀਰੇ,
ਬਾਕੀ ਜਿਹੜੇ ਪਾਵਲਿਆਂ ਵੀਰਾਂ ਕੋਲ ਵੀ ਬਾਈ ਇੱਕ ਮਾਡਲ ਅੱਜ ਹੋਰ ਆ ਗਿਆ ਨਾ ਕੋ ਬਾਈ, ਕਿਹੜਾ 50 ਡੀ ਆ?
50 50 ਡੀ ਆਇਆ
ਬਾਈ 50 ਡੀ ਦੀ ਇਹਨਾਂ ਦੀ ਇੰਨੀ ਜ਼ਿਆਦਾ ਬੁਕਿੰਗ ਚੱਲ ਰਹੀ ਹੈ, ਟਰੈਕਟਰ ਮਹੀਨੇ ਮਹੀਨੇ ਦੀ ਬੁਕਿੰਗ ਤੇ ਆ ਰਿਹਾ ਬਾਈ।
ਪੰਜਾਹ ਡੀ ਆ। ਹਾਂ, ਓਕੇ।
ਟਰੈਕਟਰ।
ਪਬਲੇ ਕਿਆ ਚੱਕਰ ਹੈ ਵੀਰੇ?
ਹੁਣ ਬਾਈ 5 ਟਰੈਕਟਰ ਬੁੱਕ ਕਰੇ ਵੇ ਆ।
ਨਹੀਂ, ਟਰੈਕਟਰ ਕੰਪਨੀ ਕੋਲ ਨਹੀਂ ਹੈਗਾ, ਕਿਆ ਚੱਕਰ ਹੈ?
ਪਿੱਛੇ ਤੇ ਨਹੀਂ ਆ ਰਿਹਾ ਯਾਰ।
ਅੱਛਾ,
ਹਾਂ,
ਕਿਆ ਕੰਪਨੀ ਦਾ ਸਟਾਕ ਖਤਮ ਹੈ?
ਸਟਾਕ ਖਤਮ ਹੋਇਆ।
ਪਿੱਛੇ ਤੇ ਨਹੀਂ ਆ ਰਿਹਾ ਬਾਈ। ਆਏ ਬਾਈ ਟਰੈਕਟਰ 3 ਸਪੀਡਾਂ ਵਾਲਾ
ਜ਼ਿਆਦਾ ਡਿਮਾਂਡ ਇਹਨਾਂ ਦੋਨਾਂ ਦੀ ਆ, 52 10 ਤੇ 50 50।
ਬਾਈ।
52 10 50 50।
ਇਹਨਾਂ ਦੇ ਫਿਲਹਾਲ ਮਾਡਲ ਇਹ ਦੋ ਆ ਜਿਹੜੇ ਵਿਕ ਰਹੇ ਆ, ਜ਼ਿਆਦਾਤਰ ਤਾਂ 52 10 ਵਿਕ ਰਿਹਾ ਬਾਈ।
ਹਾਂ, ਹੂੰ, ਠੀਕ ਹੈ ਜੀ।
ਇਹਨਾਂ ਦੇ ਦੂਏ ਵੀ ਵਿਕੇ ਆ, 2 ਦਿਨ ਬੁੱਕ ਹੋਏ ਹੋਏ 50 75, ਉਹ ਵੀ ਵਿਕ ਜਾਣੇ ਆ, ਉਹ ਵੀ ਹਜੇ ਆਏ ਨਹੀਂ ਹੈਗੇ ਪਿੱਛੇ ਤੇ।
ਹੂੰ,
ਠੀਕ ਆ ਯਾਰ, ਤੂੰ ਆਏ ਵੀ ਆਏ ਹਿਸਾਬ ਲਾ ਲੈ, ਜਿੰਨੇ ਪੈਸੇ ਅਸੀਂ 7-8 ਟਰੈਕਟਰ ਵੇਚ ਕੇ ਕਮਾਉਣੇ ਆ, ਉਹਨੇ ਇੱਕ ਚੋਂ ਕਮਾ ਲੈਂਦੇ ਆ।
ਠੀਕ ਹੈ ਜੀ। ਹਾਂ, ਉਹਨੇ ਇੱਕ ਚ ਕਮਾ ਲੈਣੇ ਆ। ਹਾਂ ਠੀਕ, ਬਾ ਆਪਣੇ ਆਪ ਹੀ ਸਮਝ ਲਿਓ।
ਪਰ ਬਹੁਤਾ ਕੋਈ ਦੱਸਣਾ ਨਹੀਂ, ਉੱਕਾ ਪੱਕਾ ਹੀ ਹਿਸਾਬ ਕਿਤਾਬ ਹੈ ਦੜਾ ਜਿਹੀ। ਹਾਂ
ਠੀਕ ਹੈ ਜੀ।
ਅਗਲੇ ਵੀਰੇ ਜੇ ਝੂਠ ਹੈ ਤਾਂ ਦੱਸ ਦੇ।
ਨਹੀਂ,
ਹਾਂ
ਦੱਸ ਭਾਈ।
ਠੀਕ ਆ, ਸਹੀ ਕਿਹਾ।
ਸਹੀ ਹੈ।
ਇਹ ਤਾਂ ਹੀ ਨਹੀਂ ਬਹੁਤਾ ਜ਼ੋਰ ਮਾਰਦੇ, ਨੂੰ ਪਤਾ ਸਾਡਾ ਇੱਕ ਬਿੱਗ ਹੈ, ਇਹਨਾਂ ਦੇ 8-10 ਬਿਗਲ ਇੱਕ ਬਰਾਬਰ।
ਹਾਂ, ਇੱਕ ਬਰਾਬਰ ਹੈ, ਤਾਂ ਹੀ ਨੀਚੇ ਨਾਲ ਬੈਠੇ ਆ।
ਬੜੀ ਕੰਪਨੀ ਆ ਬਾਈ, ਤਾਂ ਹੀ ਇਹ ਸਾਨੂੰ ਟਿੱਚਰਾਂ ਕਰਦੇ ਆ।
ਹਾਂ
ਮਹੀਨੇ ਦੇ 3-4 ਹੋਈ ਜਾਵੇ, ਠੀਕ ਆ।
ਪਰ ਆਪਾਂ ਗੁੱਸਾ ਨਹੀਂ ਕਰਦੇ ਬਾਈ ਦੀ ਗੱਲ ਆ, ਜੋ ਮਰਜ਼ੀ ਕਹਿ ਲਵੇ। ਹੈ ਵੈਸੇ ਊਂ ਬਾਈ ਮੇਰੇ ਤੇ ਛੋਟਾ ਹੈ, ਪਰ ਮੈਂ ਇਹਨੂੰ ਬੜਾ ਭਾਈ ਸਮਝਦਾ।
ਠੀਕ ਹੈ।
ਬਾਈ ਕਬੋਟਾ ਦੀ ਵੀ ਆ ਗਈ ਇੱਧਰ ਏਜੰਸੀ।
ਕੁਬੋਟਾ ਦੀ ਵੀ ਆ ਗਈ ਬਾਈ, ਉੱਥੇ ਖੁੱਲ ਜਾਣੀ ਆ ਬਾਈ।
ਬਾਈ ਸਾਹਮਣੇ ਕਬੂਟਾ ਦੀ ਖੁੱਲ ਗਈ, ਕਬੂਤਰਾ ਕਬੂਤਰਾ ਕਬੂਟਾ।
ਕਬੂਤਰ ਕੁਬੋਟਾ
ਪਹਿਲਾਂ ਮੇਨ ਰੋਡ ਤੇ ਦੀ।
ਹੁਣ ਬਾਈ ਜੌਂਡੀਅਰ ਨੂੰ, ਜੌਂਡੀਅਰ ਟਰੈਕਟਰ ਵੇਚਣਾ, ਜੌਂਡੀਅਰ ਨੂੰ ਫਰਕ ਪੈ ਜਾਣਾ ਬਾਈ।
ਪਊਗਾ ਮਾੜਾ ਮੋਟਾ ਫਰਕ।
ਨਹੀਂ, ਕੋਈ ਫਰਕ ਨਹੀਂ ਪੈਂਦਾ ਯਾਰ, ਆਪਣਾ ਆਪਣਾ ਕੰਮ ਆ ਸਾਰਿਆਂ ਦਾ।
ਹਾਂ, ਇਹ ਤਾਂ ਹੈ। ਕੁਬੋਟਾ ਕੰਪਨੀ ਆਏ ਤੇ ਜੌਂਡੀਆਂ ਨੂੰ ਕੋਈ ਫਰਕ ਪਊਗਾ?
ਬਾਕੀ ਬਾਈ ਟਰੈਕਟਰ
ਨਹੀਂ, ਉਹਨਾਂ ਨੇ ਆਪਣੇ ਮੁਕੱਦਰ ਖਾਣੇ, ਆਪਾਂ ਨੇ ਆਪਣੇ।
ਨਹੀਂ। ਸਹੀ ਆ।
ਤੇ ਅੱਜ ਉਹ ਅਮਨਾ ਨਹੀਂ ਆਇਆ
ਅਮਨਾ ਬਾਈ ਪਤਾ ਨਹੀਂ ਕਾਹਦਾ ਨਹੀਂ ਆਇਆ, ਉਹ ਅਮਨੇ ਨੂੰ ਪੁੱਛੋ, ਤੁਹਾਡੇ ਕੋਲ ਸਾਰਿਆਂ ਕੋਲ ਨੰਬਰ ਆ ਬਾਈ ਉਹਦਾ, ਉਹਦੇ ਨਾਲ ਕਨੈਕਟ।
ਬਾਈ। ਉਹ ਕਹਿੰਦਾ ਜਿਹੜਾ ਜੱਗੂ ਨਾਲ ਲੱਭ ਜੂਆ ਉਹ ਕਿਹਦੇ ਨਾਲ ਲਈ।
ਹਾਂ ਇਹ ਸਾਡਾ ਵੀਰ ਬਾਈ ਸੇਲਮੈਨ ਹੈ, ਜਿਹਨੇ ਜੌਂਡੀਅਰ ਲੈਣਾ ਏ ਘੱਟ ਰੇਟ ਵਿੱਚ, ਘੱਟ ਰੇਟ ਵਿੱਚ ਲੈਣਾ ਜਿਹਨੇ, ਉਹ ਬਾਈ ਨਾਲ ਕਨੈਕਟ ਕਰਿਓ।
ਦਿਹਾੜੀ 'ਚ 10 ਵਜੇ ਤਾਂ ਫੋਨ ਲਾ ਲੈਂਦਾ ਇਹਨੂੰ, ਠੀਕ ਨੀ? ਹਾਂ, ਤਾਂ ਕੰਟੈਕਟ ਕਰ ਸਕਦਾ ਬਾਈ ਨਾਲ। ਨੰਬਰ ਬੋਲੋ ਜੀ ਆਪਣਾ।
ਪਾਵਲਾ ਬਾਈ ਰੇਟ ਮੰਗਦਾ ਬਹੁਤ ਜ਼ਿਆਦਾ।
76 76 965 010 36।
ਹਾਂ ਠੀਕ ਹੈ ਜੀ,
ਏਰੀਆ ਦੱਸ ਦੇ ਬਾਈ ਆਪਣਾ।
ਏਰੀਆ ਵੀਰੇ ਮੇਰੇ ਕੋਲ ਹੈਗਾ ਏ ਰੋਪੜ ਲੋਕਲ।
ਓਕੇ ਜੀ।
ਹਾਂਜੀ,
ਇਹਨਾਂ ਦਾ ਬਾਈ ਆਪਣੇ ਵਾਲਾ ਹਿਸਾਬ ਕਿਤਾਬ ਨਹੀਂ ਹੈਗਾ ਵੀ ਜਿੱਥੇ ਮਰਜ਼ੀ ਟਰੈਕਟਰ ਦੇ ਦਿਓ।
ਖੁੱਲਾ ਨਹੀਂ, ਹਾਂ ਸਾਨੂੰ ਏਰੀਆ ਵੀਰੇ।
ਆਪਾਂ ਤਾਂ ਯੂਪੀ ਵੀ ਵੇਚ ਦਿੰਦੇ ਆ, ਆਪਾਂ ਟਰੈਕਟਰ ਜਲੰਧਰ ਵੀ ਦੇ ਦਿੰਦੇ ਆ।
ਹਾਂ, ਤੇ ਮਰਜੀ ਆਲ ਰਾਊਂਡਰ ਚੱਲਦਾ ਕੰਮ।
ਇਹਨਾਂ ਦਾ ਏਰੀਆ ਇਹਦਾ ਬਾਈ ਦੂਏ ਪਿੰਡ ਵਿੱਚ ਵੀ ਨਹੀਂ ਵੜ ਸਕਦੇ, ਇਹਨਾਂ ਦਾ ਐਂ ਹਿਸਾਬ ਕਿਤਾਬ
ਬਿਲਕੁਲ ਵੀਰੇ, ਇੱਧਰ ਤੇ ਆਪਾਂ ਨੂੰ ਮੋਰਿੰਡਾ ਏਜੰਸੀ ਲੱਗਦੀ ਆ, ਠੀਕ ਆ ਜੀ।
ਠੀਕ ਹੈ। ਹਾਂ,
ਇੱਧਰ ਨਵਾਂ ਸ਼ਹਿਰ ਆ ਗਿਆ ਤੇ ਆਪਣੇ ਕੋਲ ਰੋਪੜ ਆ ਗਿਆ।
ਨਵਾਂ ਸ਼ਹਿਰ ਲੱਗਦਾ
ਹਾਂ, ਆਪਾਂ ਵੇਚ ਉਹ ਨੰਗਲ ਤੱਕ ਸਕਦੇ ਆ।
ਕਲਰ।
ਉਹ ਵੀਰ ਆਪਣਾ ਹੋਰ ਆ।
ਹੂੰ
ਬਾਈ। ਬਹੁਤ ਕਹਿ ਦਿੰਦੇ ਆ ਵੀ ਸੇਲਮੈਨ ਆ, ਸੇਲਮੈਨੀ ਕਰਨੀ ਬਹੁਤ ਔਖੀ ਆ ਬਾਈ।
ਹਾਂ,
ਹੂੰ
ਸਵੇਰ ਦੇ ਘੁੰਮਦੇ ਰਹਿੰਦੇ, ਸਾਰਾ ਦਿਨ ਲੋਕਾਂ ਦੇ ਜਾਣਾ, ਘਰਾਂ ਮਿੰਨਤਾਂ ਕਰਨੀਆਂ, ਜ਼ਿਮੀਂਦਾਰ ਨੂੰ ਮਨਾਉਣਾ ਬਹੁਤ ਔਖਾ ਬਾਈ।
ਇਹ ਤਾਂ ਗੱਲ ਹੈ, ਬਹੁਤ ਔਖਾ।
ਬਹੁਤ ਔਖਾ ਬਾਈ
ਠੀਕ ਆ, ਅਗਲੇ ਨੂੰ ਦੱਸਣਾ ਬਾਈ ਆਏ ਆ ਟਰੈਕਟਰ ਆਏ ਆ, ਬਹੁਤ ਤਾਂ ਕਿਤੇ ਜਾ ਕੇ ਸੌਦਾ ਹੁੰਦਾ, 10 ਗੇੜੇ ਮਾਰਨੇ ਪੈਂਦੇ ਜੱਟ ਦੇ ਘਰ।
ਯਾਰ। ਬਾਈ ਹੁਣ ਤੂੰ ਵੀ ਅਸੀਂ ਜਾਣੀ ਘੁੰਮਦੇ ਆ, ਕਰਦਾ ਤਾਂ ਤੂੰ ਵੀ ਸੇਲਮੈਨੀ ਹੋ ਆ ਇੱਥੇ ਹੀ ਆ।
ਸੇਲਮੈਨ ਕਰ।
ਹੁਣ ਤੇਰੇ ਸਾਹਮਣੇ ਦੇਖ ਲੈ।
ਇਹ ਬਾਹਰ ਕਰਦਾ ਤੂੰ ਹੋਰੇ ਕਰਦਾ, ਗੱਲ ਇੱਕੇ ਆ।
ਹਾਂ, ਇਹਦੇ ਵਿੱਚ ਇੱਕ ਸੀਨ ਹੋਰ ਵੀ ਆ, ਸਾਰਿਆਂ ਨਾਲੋਂ ਬੜੀ ਗੱਲ ਬਾਈ, ਇਹਨੂੰ ਵੀ ਸਾਡੇ ਵਾਲੀ ਸਾਰੀ ਇਹਨੂੰ ਵੀ ਗੱਲਬਾਤ ਦਾ ਪਤਾ ਹੈ।
ਹਾਂ
ਹੂੰ
ਕਈ ਵਾਰੀ ਸੌਦਾ ਹੁੰਦਾ ਹੁੰਦਾ ਬਾਈ 5000 ਪਰ ਅੜ ਜਾਂਦਾ,
ਹਾਂ ਹਾਂ, ਇਹ ਤਾਂ ਗੱਲ ਹੈ, ਇਹ ਤਾਂ ਗੱਲ ਮੰਨਣ ਵਾਲੀ ਆ ਬਾਈ।
ਠੀਕ ਨੀ?
ਹਾਂ ਸਹੀ ਹੈ,
ਕਈ ਵਾਰੀ ਬੰਦੇ ਮੂਡ 'ਚ ਆਉਂਦੇ ਆ, ਕੋਈ ਅਗਲਾ ਪੁੱਛਦਾ ਹੀ ਨਹੀਂ, ਅਗਲਾ ਕਹਿੰਦਾ ਬਾ ਤੂੰ ਯਾਰ ਆ ਚੱਕ ਆ ਸਾਡਾ ਬੋਲ ਕਿੰਨੇ।
ਪੁੱਛਦਾ ਹੀ ਨਹੀਂ ਹੈਗਾ।
ਹੂੰ ਟਾਈਮ ਟਾਈਮ ਦੀ ਗਾਹਕ ਗਾਹਕ ਦੀ ਗੱਲ।
ਟਾਈਮ ਗਾਹਕ ਦੀ ਗੱਲ ਆ ਵੀਰੇ ਹੁਣ।
ਕਈ ਵਾਰ ਕੰਮ ਐਂ ਅੜ ਜਾਂਦਾ ਵੀ ਬੰਦਾ ਵੀ ਦੇਖਣਾ ਪੈਂਦਾ,
ਹਾਂ,
ਹਾਂ
ਪੈਸੇ ਵੀ ਨਹੀਂ ਪੂਰੇ ਹੁੰਦੇ, ਫਿਰ
ਪੈਸੇ, ਹਾਂ
ਹਾਂ,
ਐਂ ਹੁੰਦਾ ਵੀ ਕੋਈ ਗੱਲ ਨਹੀਂ, ਅੱਜ ਬੰਦਾ ਹੀ ਕਮਾ ਲਿਆ।
ਚੱਲ ਅੱਜ ਆਇਓ ਆ ਵੀ 0-0 ਪਰੇ ਛੱਡ ਦੇ,
ਮਹਿੰਦਰਾ ਜਾਊਗਾ,
ਹਾਂ, ਹੁੰਦਾ ਬਾਈ ਬਹੁਤ ਵਾਰ,
ਉਹ ਨਹੀਂ ਜਾਊਗਾ, ਕੱਲ੍ਹ ਨੂੰ ਜਾਊਗਾ।
ਠੀਕ ਨਹੀਂ? ਫਿਰ ਇੱਕ ਤੈਨੂੰ ਪਤਾ ਹੀ ਆ ਵੀਰੇ, ਅੱਜ ਚਾਹੇ ਮੈਂ ਆ ਚਾਹੇ ਤੂੰ ਆ, ਕੰਪੀਟੀਸ਼ਨ ਬਹੁਤ ਆ, ਠੀਕ ਆ?
ਬਹੁਤ ਆ।
ਤੇ ਮਾੜਾ ਜਿਹਾ ਕੰਮ ਜਿਹਾ ਹੋਣੇ ਵਾਲਾ ਥੋੜ੍ਹਾ ਜਿਹਾ,
ਅਗਲਾ ਝੂਠ ਨਹੀਂ ਬੋਲ ਹੁੰਦਾ,
ਨਾ ਨਾ, ਨਹੀਂ ਬੋਲਣਾ।
ਤਾਂ ਕਰਕੇ ਰੱਖ ਲਿਆ।
ਠੀਕ ਆ? ਅਗਲਾ ਜਦੇ ਨੈੱਟ ਪਰ ਤੇ ਕੱਢ ਕੇ ਗੂਗਲ ਪਰ ਮੂਹਰੇ ਮਾਰਦਾ ਚੱਕ, ਠੀਕ ਨਹੀਂ?
ਬਿਲਕੁਲ ਬਿਲਕੁਲ ਬਾਈ, ਬਿਲਕੁਲ।
ਤਾਂ ਕਰਕੇ ਹੁਣ ਥੋੜਾ ਬਹੁਤ ਜ਼ਿਆਦਾ ਪੰਗੇ ਪੈ
ਸਹੀ ਆ।
ਬਾਕੀ ਬਾਈ ਕਿਸੇ ਨੇ ਵੀ ਲੈਣਾ ਹੁੰਦਾ ਜੌਂਡੀਅਰ ਤਾਂ ਬਾਈ ਨਾਲ ਜ਼ਰੂਰ ਕਨੈਕਟ
ਜਾਉਣ।
ਤਾਂ ਬਾਈ ਨਾਲ ਕਨੈਕਟ ਕਰ ਲਿਓ,
ਕਰਿਆ ਕਰੋ।
ਜੇ ਕਿਸੇ ਨੇ ਭਾਈ ਪੁਰਾਣਾ ਵਿੱਚ ਕਟਾਉਣਾ, ਉਹ ਵੀ ਆਪਾਂ ਕੱਟ ਲੈਂਦੇ ਆ।
ਉਹ ਵੀ ਦੱਸ ਦਿਓ।
ਜੇ ਕਿਸੇ ਨੇ ਸਿੱਧਾ ਦੇਣਾ ਤਾਂ ਵੀ ਦੱਸ ਦਿਓ, ਆਪਾਂ ਸਿੱਧਾ ਟਰੈਕਟਰ ਵੀ ਚੱਕ ਲੈਂਦੇ ਆ।
ਸਹੀ ਆ।
ਬਾਕੀ ਜੱਗੂ ਬਾਈ ਹੈਗਾ ਸਾਡਾ, ਅਸੀਂ ਲੈ ਕੇ ਤਾਂ ਇਹਨੂੰ ਹੀ ਜਾਣਾ ਹੁੰਦਾ।
ਬਸ ਠੀਕ ਆ ਵੀਰੇ, ਚਲੋ ਠੀਕ ਆ ਬਾਈ।
ਠੀਕ ਆ ਜੀ, ਸ਼ੁਕਰੀਆ ਜੀ।
ਠੀਕ ਆ ਜੀ, ਠੀਕ ਆ, ਓਕੇ ਜੀ। ਹਾਂ ਬਾਈ।
ਵੀ।